ਆਹ ਲੈ, ਕੋਈ ਬਾਹਰੋਂ ਨਹੀਂ ਆਏ ਗੇ ਚੌਲ, ਇੱਥੋਂ ਲੈ ਕੇ ਆਏ ਆ। ਹੁਣ ਅਗਲਾ ਕਹਿੰਦਾ ਲੰਮੇ ਲੰਮੇ ਚੌਲ ਬਣਨ, ਤੇ ਆ ਬਣੇ ਵੀ ਲੰਮੇ ਲੰਮੇ, ਇਹ ਨਹੀਂ ਗੱਲ। ਆਹ ਦੇਖੋ, ਲੰਮੇ ਲੰਮੇ ਚੌਲ ਆ ਇਹ। ਪੂਰੇ ਲੰਮੇ ਚੌਲ ਬਣੇ ਆ। ਤੇ ਗੱਲ ਕਰ ਕਾਰਨ ਕੀ ਹੈ, ਚੌਲ ਥੱਲੇ ਲੱਗ ਜਾਂਦੇ ਹੁੰਦੇ ਆ। ਚੌਲਾਂ ਦੇ ਥੱਲੇ ਆਹ ਚੀਜ਼ ਜ਼ਰੂਰ ਚੈੱਕ ਕਰੋ। ਮੈਦੇ ਦੇ ਨਕਲੀ ਚੌਲ ਬਣਾਏ ਵੇ ਆ ਇਹ। ਆਹ ਦੇਖੋ, ਆਹ ਮੈਦਾ ਉਵੇਂ ਨਿਕਲਿਆ ਚੌਲਾਂ ਚੋਂ। ਭਰਾਵੋ, ਦੇਖ ਕੇ ਖਾਇਆ ਕਰੋ, ਇੰਨਾ ਤਾਂ ਆਪਾਂ ਨੂੰ ਪਤਾ ਹੈ। ਮੈਂ ਤਾਂ ਅੱਜ ਲੈ ਕੇ ਆਇਆ ਸੀ ਬਾਜ਼ਾਰ ਚੋਂ, ਪੂਰੇ ਨਾਮਦਾਰ ਮਾਲ ਚੋਂ ਲੈ ਕੇ ਆਇਆ ਸੀ। ਤੇ ਆਹ ਮੈਦਾ ਬਣ ਗਿਆ ਥੱਲੇ। ਥੱਲੇ ਦੇਖਿਓ ਧਿਆਨ ਨਾਲ, ਕੋਈ ਦੇਖ ਸਕਦਾ ਤਾਂ ਦੇਖੋ ਇੱਧਰ, ਥੱਲੇ ਜਿਵੇਂ ਮੈਦਾ ਬਣ ਗਿਆ ਜਮਾਂ। ਕੀ ਯਾਰ ਦੁਨੀਆ ਤੇ ਆਪਾਂ ਖਾਈ ਜਾਂਦੇ ਆ ਆਹ ਅਗੇ ਚੌਲ। ਤੇ ਮੈਂ ਖਾਧੇ, ਮੈਂ ਸਵਾਦ ਹੀ ਦੱਸਤਾ, ਮੈਂ ਕਿਹਾ ਯਾਰ ਆਹ ਕੀ ਚੌਲ ਥੋੜਾ ਹੈ, ਮੈਦਾ। 120 ਰੁਪਏ ਕਿਲੋ ਲੈ ਕੇ ਆਇਆ ਸੀ ਮੈਂ, ਉਹ ਆਂਹਦਾ ਗਰੰਟੀ ਲਿਆ, ਗਰੰਟੀ। ਹੁਣ ਕੀ ਕਰਾਂ, ਹੁਣ ਉਹਦੇ ਕੋਲ ਮੈਂ ਆਹ ਲੈ ਕੇ ਜਾਵਾਂ।